ਆਦਮੀ ਦੁਨੀਆ ਨੂੰ ਆਦਮੀ ਦੁਨੀਆ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਅੱਖਾਂ ਉੱਪਰ ਲੱਗੀਆਂ ਪੁਰਾਣੇ ਤਜਰਬਿਆਂ ਦੀਆਂ ਐਣਕਾਂ ਨਾਲ ਵੇਖਦਾ ਹੈ ਇਹ ਐਣਕਾਂ ਲਾ ਕੇ ਹੀ ਦੁਨੀਆ ਦੀ ਅਸਲੀਅਤ ਸਾਫ਼ ਤੇ ਸਪਸ਼ਟ ਦੇਖ ਸਕਦੀ ਹੈ ਅਗਲਾ ਵਿਸ਼ਾ ਪੰਗੂੜੇ ਤੋਂ ਚਿਤਾ ਤੱਕ ਦਾ ਸਫ਼ਰ ਗੜ੍ਹ ਦੇ ਨਾਲ ਕਿਤੇ ਪਾਣੀ ਚੱਲਣ ਦੇ ਖੜਾਕ ਨਾਲ ਕੇਸਰ ਦੀ ਅੱਖ ਖੁੱਲੀ ਨਹਾਉਂਦੇ ਹੋਏ ਫਕੀਰ ਦੇ ਉਚਾਰੇ ਸਲੋਕ ਉਸ ਦੇ ਕੰਨਾਂ ਨੂੰ ਚੰਗੇ ਤਾਂ ਲੱਗ ਰਹੇ ਸਨ ਪਰ ਸਮਝ ਕੁਝ ਵੀ ਨਹੀਂ ਆ ਰਿਹਾ ਥੋੜਾ ਥੋੜਾ ਚਾਹਨਣ ਹੋ ਰਿਹਾ ਸੀ ਸਾਈ ਜੀ ਇਸ਼ਨਾਨ ਕਰਦੇ ਆ ਕੀ ਕਰ ਰਹੇ ਸੀ ਮੈਂ ਸੁਣਨ ਦੀ ਕੋਸ਼ਿਸ਼ ਕੀਤੀ ਪਰ ਸਮਝ ਨਹੀਂ ਸਕਿਆ ਉਸ ਨੇ ਨਹਾਉਣ ਤੋਂ ਬਾਅਦ ਥੜੇ ਤੇ ਵਾਪਸ ਆਏ ਫਕੀਰ ਨੂੰ ਪੁੱਛਿਆ ਨਹਾਉਂਦਿਆਂ ਜੇ ਰੱਬ ਦਾ ਨਾਮ ਦਾ ਗੁਣਗਾਨ ਹੋ ਜਾਵੇ ਤਾਂ ਸਰੀਰ ਤੇ ਮਨ ਦੋਵੇਂ ਨਿਰਮਲ ਹੋ ਜਾਂਦੇ ਹਨ ਜਿਵੇਂ ਪਾਣੀ ਸਾਡੇ ਸਰੀਰ ਨੂੰ ਸਾਫ਼ ਕਰਦਾ ਹੈ ਉਸੇ ਤਰ੍ਹਾਂ ਰੱਬ ਦੀ ਯਾਦ ਸਾਡੇ ਮਨ ਨੂੰ ਸਾਫ਼ ਕਰਦੀ ਹੈ ਕੇਸਰ ਪੁੱਤਰ ਮਨ ਇੱਕ ਸ਼ੀਸ਼ੇ ਬਾਗ ਹੈ ਜਿਸ ਤਰ੍ਹਾਂ ਦੀ ਮਨ ਦੀ ਸੋਚ ਹੁੰਦੀ ਹੈ ਉਹੋ ਜਹੀ ਹੀ ਦੁਨੀਆ ਨਜ਼ਰ ਆਉਂਦੀ ਹੈ ਫਕੀਰ ਨੇ ਕੇਸਰ ਨੂੰ ਸਮਝਾਇਆ ਉਹ ਕਿਵੇਂ ਉਸ ਨੇ ਫਕੀਰ ਨੂੰ ਸਵਾਲ ਕੀਤਾ ਫਕੀਰ ਨੇ ਕੋਈ ਸਿੱਧਾ ਜਵਾਬ ਨਾ ਦਿੰਦਿਆਂ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿ ਕਿਸੇ ਮਹਾਵਤ ਨੇ ਇੱਕ ਹਾਥੀ ਖੇਤ ਵਿੱਚ ਬੰਨਿਆ ਹੋਇਆ ਸੀ ਜੇ ਭੁੱਖ ਕਾਰਨ ਝੰਗਾੜ ਰਿਹਾ ਸੀ ਨਾਲ ਵਗਦੇ ਰਾਹ ਤੋਂ ਤਿੰਨ ਅੰਨੇ ਆਦਮੀ ਲੰਘ ਰਹੇ ਸਨ ਆਵਾਜ਼ ਸੁਣ ਕੇ ਕੰਨਾ ਬੋਲਿਆ ਇਹ ਹਾਥੀ ਦੀ ਆਵਾਜ਼ ਹੈ ਹਾਥੀ ਕਿਸ ਤਰ੍ਹਾਂ ਦਾ ਜਾਨਵਰ ਹੈ ਦੂਸਰੇ ਅੰਨੇ ਨੇ ਪੁੱਛਿਆ ਚਲੋ ਹੱਥ ਲਾ ਕੇ ਵੇਖਦੇ ਹਾਂ ਤੀਸਰੇ ਅੰਨੇ ਨੇ ਕਿਹਾ ਪਹਿਲੇ ਅੰਨੇ ਨੇ ਹਾਥੀ ਦੀ ਚਮੜੀ ਨੂੰ ਛੂਹਿਆ ਉਸ ਨੂੰ ਹਾਥੀ ਦਰੀ ਵਰਗਾ ਲੱਗਿਆ ਦੂਸਰੇ ਨੇ ਹਾਥੀ ਦੀ ਪੂਛ ਨੂੰ ਛੂਹਿਆ ਉਸ ਨੂੰ ਹਾਥੀ ਮੋਟੀ ਰੱਸੀ ਵਰਗਾ ਲੱਗਿਆ ਤੀਸਰੇ ਨੇ ਹਾਥੀ ਦੀ ਲੱਤ ਨੂੰ ਛੂਹਿਆ ਉਸ ਨੂੰ ਹਾਥੀ ਕਿਸੇ ਖੰਬੇ ਵਰਗਾ ਲੱਗਿਆ ਦਰੀ ਰੱਸੀ ਖੰਭਾ ਇਹ ਤਿੰਨੇ ਅੰਨੇ ਝਗੜਨ ਲੱਗੇ ਅੱਜ ਤੱਕ ਵੀ ਦੁਨੀਆ 'ਚ ਸਜਾ ਕੇ ਅੰਨੇ ਆਪਣੇ ਵਰਗੇ ਹੋਰ ਅਕਲ ਦੇ ਅੰਨਿਆਂ ਨਾਲ ਅਲੱਗ ਅਲੱਗ ਮੁੱਦਿਆਂ ਤੇ ਲੜ ਝਗੜ ਰਹੇ ਹਨ। ਬ੍ਰਹਿਮੰਡ ਦੇ ਪਸਾਰੇ ਨੂੰ ਉਹੀ ਸਮਝ ਸਕਦਾ ਹੈ ਜਿਸ ਨੂੰ ਪ੍ਰਮਾਤਮਾ ਆਪ ਸੋਝੀ ਦਿੰਦਾ ਹੈ। ਫਕੀਰ ਨੇ ਕਿਹਾ ਅਸੀਂ ਤਾਂ ਇੰਨਾ ਹੀ ਸਮਝ ਲਈਏ ਤਾਂ ਬਹੁਤ ਹੈ ਕਿ ਸਾਡੀ ਸਮਝ ਦਾ ਦਾਇਰਾ ਬਹੁਤ ਛੋਟਾ ਹੈ। ਸਾਈ ਜੀ ਤੁਸੀਂ ਗੱਲ ਹਮੇਸ਼ਾ ਕਹਾਣੀ ਸੁਣਾ ਕੇ ਹੀ ਕਿਉਂ ਸਮਝਾਉਂਦੇ ਹੋ? ਉਸ ਨੇ ਤੇਜ਼ ਤੁਰ ਦੇ ਫਕੀਰ ਦੇ ਨਾਲ ਰਲਦਿਆਂ ਹੋਇਆ ਪੁੱਛਿਆ। ਫਕੀਰ ਨੇ ਜਵਾਬ ਦਿੱਤਾ ਜਦੋਂ ਸੱਚ ਪਹਿਲੀ ਵਾਰ ਧਰਤੀ ਤੇ ਆਇਆ ਤਾਂ ਉਹ ਨੰਗਾ ਸੀ। ਨੰਗਾ ਸੱਚ ਇੱਕ ਪਿੰਡ ਵਿੱਚ ਪਹੁੰਚਿਆ ਤਾਂ ਪਿੰਡ ਦੇ ਲੋਕਾਂ ਨੇ ਸੱਤ ਨੂੰ ਨੰਗਾ ਵੇਖ ਕੇ ਬਹੁਤ ਬੁਰਾ ਭਲਾ ਕੀ ਹਾ। ਤੇ ਉਸਨੂੰ ਮਾਰ ਕੁੱਟ ਕੇ ਪਿੰਡ ਤੋਂ ਬਾਹਰ ਕੱਢ ਦਿੱਤਾ। ਪਿੰਡੋਂ ਬਾਹਰ ਇੱਕ ਕਹਾਣੀ ਰਹਿੰਦੀ ਸੀ। ਉਸਨੇ ਨੰਗੇ ਸੱਤ ਨੂੰ ਪਨਾਹ ਦਿੱਤੀ। ਘਰ ਲੈ ਜਾ ਕੇ ਮਲਮ ਪੱਟੀ ਕੀਤੀ ਤੇ ਆਪਣੇ ਕੱਪੜੇ ਉਸਨੂੰ ਪਾਉਣ ਲਈ ਦਿੱਤੇ। ਠੀਕ ਹੋਣ ਤੋਂ ਬਾਅਦ ਸੱਤ ਦੁਬਾਰਾ ਉਸੇ ਪਿੰਡ ਕਹਾਣੀ ਦੇ ਕੱਪੜੇ ਪਾ ਕੇ ਗਿਆ। ਲੋਕਾਂ ਨੇ ਕਹਾਣੀ ਵਿੱਚ ਲੋਕੇ ਸੱਤ ਨੂੰ ਬਹੁਤ ਸਲਾਹਿਆ ਤੇ ਉਸਨੂੰ ਆਪਣੇ ਦਿਲਾਂ ਵਿੱਚ ਖੁਸ਼ੀ-ਖੁਸ਼ੀ ਰਹਿਣ ਲਈ ਜਗ੍ਹਾ ਦੇ ਦਿੱਤੀ। ਕੇਸਰ ਨੇ ਫਕੀਰ ਦੀਆਂ ਗੱਲਾਂ ਨਵੀਆਂ ਤੇ ਅਜੀਬ ਲੱਗ ਰਹੀਆਂ ਸਨ ਗੱਲਾਂ-ਗੱਲਾਂ ਚ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸੂਰਜ ਢਲ ਗਿਆ ਤੇ ਠੰਡੀ ਹਵਾ ਰੁਮਕਣ ਲੱਗੀ ਗਰਮੀ ਤੋਂ ਕੁਝ ਰਾਤ ਮਿਲੀ ਦੋਵੇਂ ਇੱਕ ਦਰਖਤ ਥੱਲੇ ਰੁਕ ਗਏ ਕੇਸਰ ਪੁੱਤਰ ਤੇਰੇ ਘਰ ਪਰਿਵਾਰ ਵਿੱਚ ਕੌਣ-ਕੌਣ ਹੈ ਫਕੀਰ ਨੇ ਉਸ ਨੂੰ ਪੁੱਛਿਆ ਕੇਸਰ ਨੇ ਕਿਹਾ ਮਾਂ ਬਾਪੂ ਬੇਬੇ ਅਤੇ ਭੈਣ ਤਾਰੋ ਬਾਬਰੇ ਫਕੀਰ ਨੂੰ ਵਿਸਥਾਰ ਨਾਲ ਦੱਸਿਆ ਕੇਸਰ ਨੇ ਜਦੋਂ ਸੁਰਤ ਸੁਭਾਲੀ ਸੀ ਤਾਂ ਉਸਨੇ ਘਰ ਵਿੱਚ ਹਾਸੇ-ਖਿਲਕਾਰੀਆਂ ਹੀ ਸੁਣੀਆਂ ਸਨ ਮਾਂ ਬਾਪੂ ਵੱਡੀ ਭੈਣ ਤਾਰੂ ਅਤੇ ਬੇਬੇ ਨਾਲ ਘਰ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸਨ ਲੋਕ ਉਹਨਾਂ ਦੇ ਘਰ ਨੂੰ ਪਹਿਲਵਾਨਾਂ ਦਾ ਘਰ ਕਹਿੰਦੇ ਸਨ ਕਿਉਂਕਿ ਉਸਦਾ ਬਾਪੂ ਤੇ ਦਾਦਾ ਦੋਵੇਂ ਪਹਿਲਵਾਨੀ ਕਰਿਆ ਕਰਦੇ ਸਨ ਤੇ ਫਿਰ ਜਿਵੇਂ ਨਜ਼ਰ ਹੀ ਲੱਗ ਗਈ ਕੇਸਰ ਅਜੇ 6-7 ਸਾਲ ਦਾ ਹੀ ਸੀ ਜਦੋਂ ਸੰਤਾਲੀ ਦੀ ਵੰਡ ਦਾ ਰੌਲਾ ਪੈ ਗਿਆ ਉਸ ਵੇਲੇ ਤਾਂ ਉਸ ਦਾ ਕੁਝ ਸਮਝ ਨਾ ਲੱਗਿਆ ਪਰ ਬਾਅਦ ਵਿੱਚ ਬੇਬੇ ਤੇ ਬਾਪੂ ਦੀਆਂ ਗੱਲਾਂ ਸੁਣ ਕੇ ਉਸ ਉਜਾੜੇ ਦੇ ਸੰਤਾਪ ਦੀ ਸਮਝ ਲੱਗਣ ਲੱਗੀ ਸੀ ਇੰਨੇ ਵਰੇ ਬੀਤਣ ਬਾਅਦ ਵੀ ਬੇਬੇ ਵੜਦੀਆਂ ਗੱਲਾਂ ਇੰਜ ਸੁਣਾਉਂਦੀ ਜਿਵੇਂ ਕੱਲ ਦੀ ਹੀ ਗੱਲ ਹੋਵੇ ਫਿਰ ਕੋ ਹਨੇਰੀ ਝੁੱਲ ਰਹੀ ਸੀ ਅਜ਼ਾਨ ਤੇ ਸੰਖ ਰਸਤੇ 'ਚ ਡੱਟੇ ਖੜੇ ਸਨ ਸਹਿਲਿਮ ਦਹਲੀਜ਼ ਤੇ ਬਾਹਰ ਖੜਾ ਸੀ ਈਦ ਦੇ ਚੰਨ ਤੇ ਕਰਵਾ ਚੌਥ ਦੇ ਚੰਨ ਦੀ ਬੋਲਚਾਲ ਬੰਦ ਹੋ ਗਈ ਸੀ ਫਜ਼ੇਤੀ ਰੇਸ਼ਮ ਵਿੱਚਕਾਰ ਲਕੀਰ ਖਿੱਚੀ ਜਾ ਰਹੀ ਸੀ ਹਮਲੇ ਹੋਣੇ ਸ਼ੁਰੂ ਹੋ ਗਏ ਸਨ ਪਿੰਡ ਦੇ ਥੜਿਆਂ ਤੇ ਖੇਢੀ ਜਾਂਦੀ ਤਾਸ਼ ਦੇ ਪੱਤੇ ਹੀ ਮੁੱਦੇ ਨਹੀਂ ਸਨ ਹੋਏ ਭਾਈਚਾਰਕ ਸਾਂਝ ਵੀ ਟੁੱਟ ਗਈ ਸੀ ਬੇਇਲਮੇ ਇੱਕ ਦੂਜੇ ਦੇ ਸਿਰ ਵੱਢ ਰਹੇ ਸਨ ਸਾਂਝੀਆਂ ਧੀਆਂ ਪੈਣਾ ਦੀਆਂ ਚੁੰਨੀਆਂ ਨੂੰ ਬੇਪੱਤ ਕੀਤਾ ਜਾ ਰਿਹਾ ਸੀ ਮਸਜਬ ਦੇ ਠੇਕੇਦਾਰਾਂ ਨੇ ਨਿੱਕੇ ਨਿੱਕੇ ਬਾਲਾਂ ਦੇ ਮੱਥਿਆਂ ਤੇ ਜਾਤ ਲਿਖਣਾ ਸ਼ੁਰੂ ਕਰ ਦਿੱਤਾ ਆਲੇ-ਚ ਜਗਦੇ ਦੇਵਿਆਂ ਦੀ ਲਾੜ ਫੜਫੜਾ ਰਹੀ ਸੀ ਬਨੇਰਿਆਂ ਤੇ ਬੋਲਦੇ ਕਾਵਾਂ ਦੀ ਆਵਾਜ਼ ਵਿੱਚ ਡਰ ਤੇ ਕੰਬਣੀ ਸੀ ਗੁੜ ਦੀ ਪੇਸੀ ਨੂੰ ਮਾਰੇ ਸਾਂਝੇ ਚੱਕ ਵਿੱਚ ਹੁਣ ਮਿਠਾਸ ਨਹੀਂ ਸੀ ਰਹੀ ਪੀੜਿਆਂ ਤੋਂ ਚੱਲੇ ਆ ਰਹੇ ਬੇਨਾਮ ਰਿਸ਼ਤੇ ਸ਼ੱਕ ਤੇ ਨਫ਼ਰਤ ਵਿੱਚ ਬਦਲ ਰਹੇ ਸਨ ਖੇਸੀ ਦੀ ਬੁੱਕਲ ਵਿੱਚ ਨਿੱਗ ਦੀ ਥਾਂ ਖੰਜਰ ਦੀ ਨੋਕ ਸੀ ਲਾਹੌਰੋਂ ਪਾਰ ਦੀਆਂ ਖਬਰਾਂ ਕੁਝ ਠੀਕ ਨਹੀਂ ਸੀ ਆ ਰਹੀਆਂ ਕੇਸਰ ਦੇ ਪਿੰਡ ਦੇ ਬਜ਼ੁਰਗ ਸੱਥ 'ਚ ਬੈਠੇ ਸਿਰ ਨਾਲ ਸਿਰ ਜੋੜ ਗੱਲਾਂ ਕਰਦੇ ਪਿੰਡ ਠਿਕਰੀ ਪੈਰਾ ਸ਼ੁਰੂ ਕਰੀਏ ਕੱਲ ਮੈਂ ਮਸੀਤੀ ਵਾਲਾ ਰਸ਼ੀਦਾ ਘੋੜੀ ਤੇ ਆਪਣੇ ਪਿੰਡ ਦੇ ਬਾਹਰ ਵੇਖਿਆ ਸੀ ਮੇਰੇ ਨਾਲ ਉਹ ਬੋਲਿਆ ਵੀ ਨਹੀਂ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੱਤ 'ਚ ਬੈਠਾ ਕੋਈ ਹੋਰ ਬੋਲਦਾ ਫਸਲਾਂ ਤੇ ਖੇਤ ਲਵਾਰਸ ਹੋ ਗਏ ਕਿਉਂਕਿ ਪਿੰਡ ਦੇ ਗੱਭਰੂ ਸਾਰਾ ਦਿਨ ਸ਼ਮੀਆਂ ਗਡਾਸੇ ਅਤੇ ਕਿਰਪਾਨਾਂ ਤਿੱਖੀਆਂ ਕਰਦੇ ਬਖਸ਼ੀ ਲਾਹੌਰ ਦੀ ਪੱਟੀ ਤੇ ਬੈਠੇ ਰਹਿੰਦੇ ਲਗਭਗ ਰੋਜ਼ ਹੀ ਕਿਸੇ ਨਾ ਕਿਸੇ ਪਿੰਡ ਵਿੱਚੋਂ ਲੁੱਟ, ਕਤਲ, ਬਲਾਤਕਾਰ ਅਤੇ ਕੁੜੀਆਂ ਦੇ ਚੁੱਕਣ ਦੀਆਂ ਫਵਾਹਾ ਦੂਜੇ ਪਿੰਡ ਜਾ ਕੇ ਬਦਲੇ ਦੀ ਅੱਗ ਦਾ ਭਾਂਬੜ ਬਣ ਜਾਂਦੀਆਂ। 47 ਦੀ ਵਿਸਾਖੀ ਤੋਂ ਚੌਕ ਮਹੀਨਿਆਂ ਬਾਅਦ ਇੱਕ ਦਿਨ ਵਾਪਰੀ ਘਟਨਾ ਨੇ ਹਮੇਸ਼ਾ ਲਈ ਕੇਸਰ ਦਾ ਸਭ ਕੁਝ ਬਦਲ ਕੇ ਰੱਖ ਦਿੱਤਾ। ਬਾਪੂ ਸ਼ੰਜ ਤੇ ਗਿਆ ਹੋਇਆ ਸੀ। ਬੇਬੇ ਛੋਟੇ ਜਿਹੇ ਕੇਸਰ ਨੂੰ ਲੈ ਕੇ ਘਰ ਹੀ ਸੀ। ਮਾਂ ਤੇ ਕੇਸਰ ਦੀ ਵੱਡੀ ਭੈਣ ਤਾਰੋ ਖੇਤਾਂ 'ਚ ਮੁੜ ਰਹੀਆਂ ਸਨ। ਮੂਹ ਹਨੇਰਾ ਹੋ ਰਿਹਾ ਸੀ। ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ ਖੜ ਜਾਓ ਕੁੜੀਓ ਤੇ ਹਨੇਰੇ 'ਚ ਕਿਸੇ ਨੇ ਇੱਕਦਮ ਤਾਰੂ ਨੂੰ ਚੋੱਕ ਕੇ ਘੋੜੇ ਤੇ ਬਿਠਾ ਲਿਆ ਦੱਸ ਦੇਵੀ ਆਪਣੇ ਪਿੰਡ ਵਾਲਿਆਂ ਨੂੰ ਜੇ ਆਪਣੀ ਕੁੜੀ ਵਾਪਸ ਚਾਹੀਦੀ ਹੈ ਤਾਂ ਸਾਡੀਆਂ ਕੁੜੀਆਂ ਵਾਪਸ ਕਰ ਦੇਣ ਖਰਮੀ ਜੀ ਆਵਾਜ਼ ਵਿੱਚ ਇੱਕ ਮੂੰਹ ਸਿਰ ਲਪੇਟੇ ਬੰਦੇ ਨੇ ਕਿਹਾ ਮਾਰੇ ਬਹੁਤ ਚੀਕ ਜਿਹਾੜਾ ਪਾਇਆ ਤੇ ਤਾਰੂ ਨੂੰ ਚੜਾਉਣ ਲਈ ਉਸੇ ਖਰਮੀ ਆਵਾਜ਼ ਵਾਲੇ ਬੰਦੇ ਨੇ ਮਾਂ ਨੂੰ ਲੱਤ ਮਾਰੀ ਡਿੱਗਣ ਨਾਲ ਉਸ ਦੇ ਸਿਰ ਤੇ ਸੱਟ ਲੱਗ ਗਈ ਖੂਨ ਕਾਫੀ ਵਹਿ ਗਿਆ ਜਿਆਦਾ ਕੂਣ ਵਹਿਣ ਨਾਲ ਤੇ ਤਾਰੋ ਦੇ ਵਿਛੋੜੇ ਦਾ ਦੁੱਖ ਨਾ ਸੰਦੇ ਆ ਉਹ ਕੁਝ ਦਿਨਾਂ ਬਾਅਦ ਸਵਾਸ ਪੂਰੇ ਕਰ ਗਈ ਸੀ ਫਕੀਰ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਪਰ ਬੋਲਿਆ ਕੁਝ ਨਹੀਂ ਉਸਨੇ ਕੇਸਰ ਦਾ ਸਿਰ ਫਲੋਸ ਕੇ ਉਸ ਦਾ ਮੋਢਾ ਆਪਣੇ ਹੱਥ ਨਾਲ ਕਾਫੀ ਧੀਰ ਕੁੱਟ ਕੇ ਰੱਖਿਆ ਕੇਸਰ ਲੰਮਾ ਪੈ ਗਿਆ ਤੇ ਪਰ ਫਕੀਰ ਧੀਰ ਤੱਕ ਬੈਠਾ ਰਿਹਾ ਲੰਮਾ ਪਿਆ ਕੇਸਰ ਦੂਰ ਅਸਮਾਨ ਵੱਲ ਵੇਖਦਾ ਸੋਚ ਰਿਹਾ ਸੀ ਕਿ ਬੇਬੇ ਜੋ ਹੱਲਿਆਂ ਬਾਰੇ ਰੋ ਰੋ ਕੇ ਦੱਸਦੀ ਹੁੰਦੀ ਸੀ ਉਹ ਸਾਰਾ ਕੁਝ ਕਿੰਨਾ ਵੱਡਾ ਸੱਚ ਸੀ ਕਿਸੇ ਦੀ ਬੇਸਮਝੀ ਵਿੱਚ ਕੀਤੀ ਇੱਕ ਗਲਤੀ ਦੂਸਰੇ ਲਈ ਜ਼ਿੰਦਗੀ ਭਰ ਦੀ ਪੀੜੀ, ਪੀੜ ਬਣ ਸਕਦੀ ਹੈ। ਜੇ ਪਹਿਲਾਂ ਤਾਂ ਜ਼ਬਾਨ ਤੇ ਵਿਰਲਾਪ ਬਣ ਕੇ ਆਉਂਦੀ ਹੈ, ਫਿਰ ਅੱਖਾਂ ਵਿੱਚ ਨਾ ਮੁੱਕਣ ਵਾਲੀ ਝੜੀ ਬਣ ਕੇ ਅਤੇ ਫਿਰ ਹੌਲੀ-ਹੌਲੀ ਦਿਲ ਦੇ ਕਿਸੇ ਕੋਨੇ ਵਿੱਚ ਕਦੇ ਵੀ ਠੀਕ ਨਾ ਹੋਣ ਵਾਲਾ ਨਸੂਰ ਬਣ ਜਾਂਦੀ ਹੈ। ਕੋਈ ਕਣੀਆਂ 'ਚ ਹੰਝੂ ਲੁਕਾ ਰਿਹਾ, ਕੋਈ ਮੀਂਹ ਵਿੱਚ ਖੁਸ਼ੀ ਮਨਾ ਰਿਹਾ, ਸੋਚ ਬਦਲੇ ਦੁਨੀਆ ਬਦਲ ਜਾਂਦੀ, ਜਾਣੇ ਉਹੀ ਜੋ ਦੁਨੀਆ ਚਲਾ ਰਿਹਾ।